ਨਾਨਕ ਦੇ ਉੱਪਰ ਵੀ ਪਾਣੀ ਚੱਲਣਾ ਸ਼ੁਰੂ ਹੋ ਗਿਆ।
ਵਾਹਿਗੁਰੂ। ਆਹ ਤਸਵੀਰਾਂ ਗੁਰੂ ਘਰ ਦੀਆਂ ਹਨ ਤੇ ਗੁਰੂ ਘਰ ਪਾਣੀ ਦੇ ਵਿੱਚ ਘਿਰ ਚੁੱਕਿਆ, ਡੁੱਬ ਚੁੱਕਿਆ ਹੈ। ਇਹ ਹਾਲਾਤ ਨੇ ਹਲਕਾ ਡੇਰਾ ਬਾਬਾ ਨਾਨਕ ਦੇ। ਨੀਵਿਆਂ ਥਾਵਾਂ ਤੋਂ ਜਿਹੜੇ ਘਰ ਖਾਲੀ ਕਰਕੇ ਸਾਡੇ ਜ਼ਿਮੀਂਦਾਰ ਕਿਸਾਨ ਭਰਾ ਆਪਦਾ ਮਾਲ ਡੰਗਰ ਵੱਛਾ ਲੈ ਕੇ ਸੜਕਾਂ ਤੇ ਰਾਤਾਂ ਕੱਟਣ ਲਈ ਮਜਬੂਰ, ਜਿਨ੍ਹਾਂ ਦਾ ਕਿਸੇ ਵੀ ਤਰ੍ਹਾਂ ਕੋਈ ਚਾਰਾ ਨਹੀਂ ਚੱਲਦਾ, ਪਰ ਅੱਜ ਵਿਚਾਰੇ ਆਪ ਦੀ ਜਾਨ ਮਾਲ ਦੀ ਰਖਵਾਲੀ ਅਤੇ ਆਪਣੇ ਡੰਗਰ ਵੱਛੇ ਮਾਲ ਡੰਗਰ ਦੀ ਜਾਨਾਂ ਨੂੰ ਬਚਾ ਕੇ, ਆਹ ਦੇਖੋ, ਆਹ ਇੱਕ ਕੋਰੀਡੋਰ ਹੈ ਡੇਰਾ ਬਾਬਾ ਨਾਨਕ ਵਾਲਾ ਹਾਈਵੇ ਦੇ ਉੱਪਰ। ਦੇਖੋ ਕਿੱਦਾਂ ਤੂੜੀ ਸੰਗਤਾਂ ਨੇ ਲਿਆ ਕੇ ਦਿੱਤੀ ਆ। ਔਰ ਇਹ ਦੇਖੋ ਡੰਗਰ, ਮੱਝਾਂ, ਗਾਵਾਂ ਸਾਰਾ ਇੱਥੇ ਲਿਆ ਕੇ ਬੰਨ੍ਹ ਚੁੱਕੇ ਆ ਹਾਈਵੇ ਦੇ ਉੱਤੇ ਐਂਗਲਾਂ ਦੇ ਨਾਲ। ਜੀ ਦੇਖ ਸਕਦੇ ਹੋ ਕਿ ਕਿੱਦਾਂ ਹੜ੍ਹ ਦੀ ਮਾਰ ਹੇਠ ਆਏ ਲੋਕ ਆਪਣੇ ਕੋਠਿਆਂ ਦੇ ਉੱਪਰ ਰਾਤਾਂ ਕੱਟਣ ਲਈ ਮਜਬੂਰ ਹੋ ਚੁੱਕੇ ਹਨ। ਥੱਲੜੀ ਮੰਜ਼ਿਲ ਦੇ ਵਿੱਚ ਪਾਣੀ ਭਰ ਚੁੱਕਿਆ ਹੈ ਔਰ ਬਰਸਾਤ ਹੋਰ ਬਹੁਤ ਜ਼ਿਆਦਾ ਤੇਜ਼ ਹੋ ਚੁੱਕੀ ਹੈ, ਜੋ ਕਿ ਇਹਨਾਂ ਹਾਲਾਤਾਂ ਨੂੰ ਹੋਰ ਵੱਧ ਤੋਂ ਬੱਤਰ ਬਣਾ ਸਕਦੀ ਹੈ। ਅਰਦਾਸ ਹੈ ਬਾਬੇ ਨਾਨਕ ਦੇ ਚਰਨਾਂ ਵਿੱਚ ਕਿ ਸੱਚੇ ਪਾਤਸ਼ਾਹ ਇਹ ਹੋ ਰਹੀ ਬਰਸਾਤ ਤੋਂ ਨਿਜਾਤ ਦਵਾ। ਤੂੰ ਹੀ ਦੀਨ ਦੁਨੀਆ ਦਾ ਮਾਲਕ ਹੈ, ਜੋ ਸਭ ਕੁਝ ਕਰਨ ਕਰਾਵਣਹਾਰ ਹੈ, ਤੇਰੇ ਹੁਕਮ ਬਿਨਾਂ ਪੱਤਾ ਨਹੀਂ ਝੁੱਲਦਾ। ਵਾਹਿਗੁਰੂ ਸੱਚੇ ਪਾਤਸ਼ਾਹ, ਚਾਰੇ ਪਾਸੇ ਪਾਣੀ ਹੀ ਪਾਣੀ। ਆਹ ਸਾਹਮਣੇ ਬਹੁਤ ਕੀਮਤੀ ਕੋਠੀਆਂ, ਤੁਹਾਡੇ ਮਕਾਨ, ਕਿਸਾਨ ਭਰਾਵਾਂ ਦੇ ਕੋਠੀਆਂ ਮਕਾਨ ਬੁਰੀ ਤਰ੍ਹਾਂ ਡੁੱਬ ਚੁੱਕੇ ਹਨ। ਦੇਖੋ ਕਿੰਨੀਆਂ ਕਿੰਨੀਆਂ ਆਲੀਸ਼ਾਨ ਕੋਠੀਆਂ ਮਕਾਨ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਜੋ ਪਾਣੀ ਦੇ ਵਿੱਚ ਘਿਰ ਚੁੱਕੀਆਂ ਨੇ। ਆਹ ਦੇਖੋ ਬਜ਼ੁਰਗ ਕਿੱਦਾਂ ਆਪਦੇ ਮਕਾਨ ਦੇ ਕੋਠੇ ਦੇ ਉੱਪਰ ਚੜ੍ਹ ਕੇ ਬੈਠੇ ਨੇ। ਘਰ ਛੱਡਣੇ ਕਿਹੜਾ ਸੌਖੇ ਹੁੰਦੇ ਆ ਜੀ। ਔਰ ਨਾਲ ਦੇ ਨਾਲ ਰਾਹਤ ਸਮੱਗਰੀ ਵੀ ਲੈ ਕੇ ਸੰਗਤਾਂ ਦੂਰੋਂ ਦੂਰੋਂ ਪਹੁੰਚ ਰਹੀਆਂ ਨੇ। ਆਹ ਦੇਖੋ ਜੀ, ਆਹ ਸਾਰੇ ਮਕਾਨ ਇਹ ਖਾਲੀ ਨੇ। ਆਲੀਸ਼ਾਨ ਕੋਠੀਆਂ ਅੱਜ ਆਪਦੇ ਵਾਰਸਾਂ ਨੂੰ ਉਡੀਕਦੀਆਂ ਹੋਈਆਂ, ਜੋ ਬਿਲਕੁਲ ਖਾਲੀ ਹਨ, ਜਿਨ੍ਹਾਂ ਦੇ ਵਿੱਚ ਤੂੜੀ ਬਾਹਰ ਆ ਰਹੀ ਆ ਔਰ ਬੇਸ਼ਕੀਮਤੀ ਸਮਾਨ ਵੀ ਕੁਝ ਅੰਦਰ ਹੀ ਪਿਆ ਹੈ, ਪਰ ਇਸ ਦੇ ਮਾਲਕ ਛੱਡ ਕੇ ਜਾ ਚੁੱਕੇ ਨੇ। ਸਾਧ ਸੰਗਤ ਜੀ, ਆਹ ਵੇਖ ਸਕਦੇ ਹੋ ਕਿ ਆਹ ਦੇਖੋ ਕਿੰਨਾ ਕੋਠੀ ਨੁਮਾ ਘਰ, ਜਿਹਨੂੰ ਛੱਡ ਕੇ ਉੱਚੀ ਥਾਂ ਤੇ ਜਾਣ ਲਈ ਮਜਬੂਰ, ਬਿਲਕੁਲ ਖਾਲੀ ਪਿਆ ਮਕਾਨ, ਕੋਠੀ ਵਰਗਾ ਆਲੀਸ਼ਾਨ ਮਕਾਨ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਕਿ ਇਹ ਪਾਣੀ ਜਲਦੀ ਵਾਪਸ ਨੀਵਾਂ ਹੋਵੇ ਤੇ ਇਹ ਵੀਰ ਜੋ ਆਪਦੇ ਘਰਾਂ ਨੂੰ ਛੱਡ ਕੇ ਜਾ ਚੁੱਕੇ ਹਨ, ਇਹ ਦੁਬਾਰਾ ਆਪਣੇ ਘਰਾਂ ਦੇ ਵਿੱਚ ਆ ਕੇ ਰਹਿ ਸਕਣ। ਦੇਖ ਸਕਦੇ ਹੋ ਇਹ ਜੋ ਟਰਾਲੀਆਂ ਹਨ, ਇਹ ਜਿਹੜਾ ਪੰਜਾਬ ਦਾ ਦੂਸਰਾ ਇਲਾਕਾ, ਇਹ ਸਾਡੇ ਭਰਾ ਉਹਨਾਂ ਇਲਾਕਿਆਂ ਦੇ ਵਿੱਚੋਂ ਦੇਖੋ ਕਿੱਦਾਂ ਟਰੈਕਟਰਾਂ ਤੇ ਪਾਣੀ, ਖਾਣ ਪੀਣ ਦਾ ਸਮਾਨ, ਡੰਗਰ ਵੱਛੇ ਦਾ ਸਮਾਨ, ਅਚਾਰ, ਤੂੜੀ, ਫੀਡ ਲੈ ਕੇ ਪੂਰੀ ਹੋ ਰਹੀ ਬਰਸਾਤ ਦੇ ਵਿੱਚ ਇਦਾਂ ਹੀ ਉੱਪਰ ਤਰਪਾਲਾਂ ਲੈ ਕੇ ਜਾ ਰਹੇ ਹਨ, ਤਾਂ ਜੋ ਇਹਨਾਂ ਤਬਾਹੀ ਦੇ ਮੰਜ਼ਰ ਦੇ ਜੋ ਅਧੀਨ ਆ ਚੁੱਕੇ ਪਿੰਡ ਹਨ, ਉੱਜੜ ਚੁੱਕੇ ਹਨ, ਉਹਨਾਂ ਦੀ ਮਦਦ ਲਈ ਆ ਰਹੇ ਹਨ। ਵਾਹਿਗੁਰੂ ਇਹਨਾਂ ਵੀਰਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ। ਸੜਕ ਦੇ ਉੱਪਰ ਦੀ ਹਲੇ ਵੀ ਪਾਣੀ ਪਾਸ ਕਰ ਰਿਹਾ ਹੈ ਜੋ ਕੋਰੀਡੋਰ ਹੈ, ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਪਰ ਦੀ ਪਾਣੀ ਚੱਲ ਰਿਹਾ ਹੈ। ਔਰ ਇਹ ਵੀ ਵੱਡੀ ਗੱਲ ਦੇਖਣੀ, ਸਾਹਮਣੇ ਜਿਹੜੀਆਂ ਟਰਾਲੀਆਂ ਜਾ ਰਹੀਆਂ ਰਾਸ਼ਨ ਲੈ ਕੇ, ਇਹ ਜੋ ਇਲਾਕੇ ਦੂਰ ਬਚੇ ਹੋਏ ਆ ਹੜ੍ਹ ਦੀ ਮਾਰ ਤੋਂ, ਉਹ ਇਹਨਾਂ ਹੜ੍ਹ ਪੀੜਤ ਪਿੰਡਾਂ ਪਰਿਵਾਰਾਂ ਲਈ ਜਿਹੜੇ ਆ ਡੁੱਬ ਚੁੱਕੇ ਹਨ ਘਰ, ਦੇਖ ਲਓ ਕੋਠੀਆਂ ਖਾਲੀ, ਤੇ ਇਹਨਾਂ ਦੀ ਮਦਦ ਲਈ ਦੂਰੋਂ ਦੂਰੋਂ ਟਰਾਲੀਆਂ ਦੇ ਵਿੱਚ ਰਾਸ਼ਨ ਪਾਣੀ, ਖਾਣ ਪੀਣ ਦਾ ਸਮਾਨ, ਡੰਗਰਾਂ ਦਾ ਅਚਾਰ, ਤੂੜੀ, ਪੱਠੇ, ਜਿਸ ਤਰ੍ਹਾਂ ਦੀ ਵੀ ਮਦਦ ਕਰ ਸਕਦਾ ਤੇ ਉਹ ਪੂਰੇ ਜ਼ੋਰ ਸ਼ੋਰ ਨਾਲ ਕਰ ਰਹੇ ਹਨ ਜੀ। ਆਹ ਵੇਖ ਸਕਦੇ ਹੋ ਹਾਲਾਤ, ਲੋਕ ਕਿੱਦਾਂ ਆਪਣਾ ਸਮਾਨ ਕੱਢ ਕੱਢ ਕੇ ਜਿਹੜੇ ਪਿੱਛੇ ਡੁੱਬ ਚੁੱਕੇ ਹਨ ਲੈ ਕੇ ਆ ਰਹੇ ਹਨ। ਆਹ ਦੇਖੋ ਜੀ ਕੀ ਹਾਲਾਤ ਮੌਕੇ ਦੇ। ਆਹ ਜੋ ਟਰਾਲੀਆਂ ਵੇਖਦੇ ਹੋ, ਆਹ ਦੁੱਧ ਵਾਲੇ ਕੈਨ ਲੱਦੇ ਹੋਏ ਹਨ, ਦੁੱਧ, ਹਰ ਤਰ੍ਹਾਂ ਦੀ ਜਿਸ ਤਰ੍ਹਾਂ ਦੀ ਵੀ ਮਦਦ ਹੋ ਸਕਦੀ ਆ ਸੰਗਤ ਦੂਰੋਂ ਦੂਰੋਂ ਆ ਕੇ ਕਰ ਰਹੀ ਆ। ਧੰਨਵਾਦ ਉਹਨਾਂ ਸੰਗਤਾਂ ਦਾ ਜਿਹੜੇ ਐਡੀ ਦੂਰੋਂ ਆ ਕੇ ਆਪਦੇ ਮੁਸੀਬਤ ਵਿੱਚ ਫਸ ਚੁੱਕੇ ਭਰਾਵਾਂ ਦੀ ਮਦਦ ਕਰ ਰਹੇ ਨੇ। ਧੰਨਵਾਦ ਉਹਨਾਂ ਸੰਗਤਾਂ ਦਾ। ਆਹ ਦੇਖੋ ਜੀ ਲੰਗਰ ਲੱਗੇ ਆ ਜਗ੍ਹਾ ਜਗ੍ਹਾ, ਇਹ ਦੂਰੋਂ ਆਏ ਹੋਏ ਲੰਗਰ ਨੇ ਬਣ ਕੇ ਦਾਲਾਂ ਸਬਜ਼ੀਆਂ ਇਹਨਾਂ ਨੂੰ ਵਰਤਾਏ ਜਾ ਰਹੇ ਹਨ। ਆਹ ਦੇਖੋ ਜੀ ਪਾਣੀ ਦੀਆਂ ਟਰਾਲੀਆਂ, ਤੇ ਇਹ ਦੂਰੋਂ ਹੋਰਾਂ ਇਲਾਕਿਆਂ ਚੋਂ, ਤੇ ਆ ਅੱਗੇ ਤੁਹਾਨੂੰ ਅਗਲੀ ਟਰਾਲੀ ਦਿਖਾਉਂਦੇ ਆ ਜਿਹਦੇ ਵਿੱਚ ਡੰਗਰਾਂ ਦੀ ਫੀਡ, ਡੰਗਰਾਂ ਦਾ ਚਾਰਾ ਖਾਣ ਲਈ ਲਿਆਂਦਾ ਜਾ ਰਿਹਾ ਹੈ। ਔਰ ਅੱਗੇ ਆ ਜੋ ਟਰਾਲੀ ਹੈ ਇਹਦੇ ਵਿੱਚ ਟੱਬ ਭਰ ਕੇ ਦਾਲਾਂ, ਸਬਜ਼ੀਆਂ, ਪ੍ਰਸ਼ਾਦਿਆਂ ਦੇ ਲੈ ਕੇ ਆਏ ਹਨ, ਦੂਰੋਂ ਦੂਰੋਂ ਲੈ ਕੇ ਆ ਰਹੇ ਹਨ। ਆਹ ਵੇਖੋ ਹਲੇ ਵੀ ਪਾਣੀ ਸੜਕਾਂ ਦੇ ਉੱਪਰ ਦੀ ਗੁਜ਼ਰ ਰਿਹਾ, ਹਲੇ ਵੀ ਗੁਜ਼ਰ ਰਿਹਾ। ਇਹ ਹਾਲਾਤ ਨੇ ਇਹਨਾਂ ਪਿੰਡਾਂ ਦੇ। ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ।
ਬਹੁਤ ਸਪੀਡ ਆ ਪਾਣੀ।
ਦੇਖੋ ਪਾਣੀ ਦੀ ਸਪੀਡ ਕਿੰਨੀ ਤੇਜ਼ ਹੈ।
ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਪਿੰਡ, ਜਿਨ੍ਹਾਂ ਪਿੰਡਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਇਹ ਪਾਣੀ ਦੇ ਥੱਲੇ ਝੋਨੇ ਦੀ ਫਸਲ ਆ ਜੋ ਬਿਲਕੁਲ ਨਹੀਂ ਦਿਖਦੀ। ਕਿਤੇ ਕਿਤੇ ਤੁਹਾਨੂੰ ਕੋਈ ਮਾੜੀ ਮਾੜੀ ਜਿਹੜੀ ਉੱਚੀ ਜਗ੍ਹਾ ਤੇ ਤੁਸੀਂ ਦਿਖਦੀ ਹੋਊਗੀ, ਉਹ ਅੱਗੇ ਜੇ ਨਿਗਾਹ ਮਾਰੋ, ਸਾਥੀ ਨੂੰ ਮੈਂ ਬੇਨਤੀ ਕਰਾਂ ਵੀ ਉਹ ਟਰਾਂਸਫਾਰਮ ਜ਼ੂਮ ਕਰਕੇ ਦਿਖਾਓ। ਟਰਾਂਸਫਾਰਮ ਧਰਤੀ ਤੋਂ ਲਗਭਗ ਦਸ ਫੁੱਟ ਉੱਚਾ ਹੁੰਦਾ ਹੈ ਤੇ ਉਹ ਤੁਸੀਂ ਦੇਖੋ ਪਾਣੀ ਉਹਦੇ ਨਾਲ ਲੱਗ ਚੁੱਕਾ। ਕਹਿਣ ਦਾ ਭਾਵ ਵੀ ਉਸ ਜਗ੍ਹਾ ਤੇ ਪਾਣੀ ਦਸ ਦਸ ਫੁੱਟ ਵੀ ਹੈ ਹਲੇ ਵੀ, ਔਰ ਪਾਣੀ ਦੇਖੋ ਛੱਲਾਂ ਮਾਰ ਰਿਹਾ, ਹਲੇ ਵੀ ਇਦਾਂ ਲੱਗ ਰਿਹਾ ਵੀ ਪਾਣੀ ਵੱਧ ਰਿਹਾ ਹੈ। ਇਹ ਹਾਲਾਤ ਨੇ ਇਹਨਾਂ ਪਿੰਡਾਂ ਦੇ। ਵਾਹਿਗੁਰੂ ਮਿਹਰ ਕਰੇ ਇਸ ਇਲਾਕੇ ਤੇ, ਪੂਰੇ ਪੰਜਾਬ ਤੇ, ਲਹਿੰਦੇ ਪੰਜਾਬ ਤੇ, ਚੜ੍ਹਦੇ ਪੰਜਾਬ ਤੇ, ਪੂਰੀ ਦੁਨੀਆ ਤੇ ਵਾਹਿਗੁਰੂ ਦਾ ਅਰਦਾਸ ਬੇਨਤੀ ਹੈ। ਡੇਰਾ ਬਾਬਾ ਨਾਨਕ ਦੇ ਇਰਦ ਗਿਰਦ ਦੇ ਜੋ ਨਗਰ ਘਰ ਡੁੱਬ ਚੁੱਕੇ ਹਨ, ਦੇਖ ਸਕਦੇ ਹੋ ਲੋਕ ਕਿੱਦਾਂ ਟਰਾਲੀਆਂ ਦੇ ਵਿੱਚ ਲਿਜਾ ਕੇ ਰਾਸ਼ਨ ਉਹਨਾਂ ਡੁੱਬੇ ਹੋਏ ਘਰਾਂ ਤੱਕ ਪਹੁੰਚਾ ਰਹੇ ਹਨ। ਅਤੇ ਆਹ ਤੁਸੀਂ ਅੱਗੇ ਦੇਖੋ ਕਿ ਇਹ ਲੋਕ ਵਿਚਾਰੇ ਜੋ ਮਜਬੂਰ ਆਪਦੇ ਅਲੀਸ਼ਾਨ ਮਕਾਨਾਂ ਨੂੰ ਛੱਡ ਕੇ ਆਪਣਾ ਦੇਖੋ ਮਾਲ ਡੰਗਰ ਲੈ ਕੇ ਕਿੱਦਾਂ, ਇਹ ਹਾਈਵੇ ਹੈ ਜੀ ਡੇਰਾ ਬਾਬਾ ਨਾਨਕ ਵਾਲਾ ਹਾਈਵੇ ਤੇ ਦੇਖੋ ਕਿੱਦਾਂ ਮਸ਼ੀਨਰੀ, ਟਰੈਕਟਰ, ਮੱਝਾਂ ਬੰਨ੍ਹ ਕੇ ਇੱਥੇ ਰਾਤਾਂ ਕੱਟਣ ਲਈ ਰੋਡ ਤੇ ਮਜਬੂਰ ਹਨ, ਜਿਨ੍ਹਾਂ ਦੇ ਵਿੱਚ ਆਹ ਦੇਖੋ ਬੱਚੇ ਗੱਡੀਆਂ ਦੇ ਵਿੱਚ ਹੀ ਬੈਠੇ ਹਨ, ਜਿਨ੍ਹਾਂ ਦੇ ਵਿੱਚ ਕੋਲੇ ਕੋਈ ਰਹਿਣ ਦਾ ਪੱਕਾ ਸਾਧਨ ਵੀ ਨਹੀਂ, ਤਰਪਾਲਾਂ ਤਾਣ ਕੇ ਰਹਿ ਰਹੇ ਹਨ। ਆਹ ਦੇਖਿਆ ਜਾਵੇ ਉਹ ਟਰਾਲੀਆਂ ਰਾਹੀਂ ਜੋ ਘਰ ਵਿੱਚ ਡੁੱਬ ਚੁੱਕੇ ਹਨ ਉਹਨਾਂ ਤੱਕ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ। ਔਰ ਦੇਖੋ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਕੋਈ ਫਸਲ, ਕੋਈ ਵੀ ਕੁਛ ਬਚਣ ਲਈ ਕੁਛ ਨਹੀਂ, ਦੇਖਣ ਲਈ ਕੁਛ ਨਹੀਂ ਬਚਿਆ, ਬਰਬਾਦ ਹੋ ਚੁੱਕੇ ਹਨ। ਔਰ ਇਹ ਵੀ ਬਹੁਤ ਵੱਡੀ ਗੱਲ ਹੈ ਕਿ ਇਹ ਪੰਜਾਬ ਹੈ, ਪੰਜਾਬ ਹੋਣ ਦੇ ਕਾਰਨ ਸਾਡੇ ਦੂਸਰੇ ਇਲਾਕਿਆਂ ਤੋਂ ਸਾਡੇ ਪੰਜਾਬੀ ਭਰਾ ਰਾਸ਼ਨ ਖਾਣ ਪੀਣ ਦਾ ਘਰਾਂ ਦਾ ਅਤੇ ਡੰਗਰ ਮਾਲ ਵੱਛੇ ਦਾ ਜੋ ਲੋੜੀਂਦਾ ਅਚਾਰ, ਤੂੜੀ, ਦਾਣਾ ਲੈ ਕੇ ਆ ਰਹੇ ਹਨ। ਅਤੇ ਸਾਡੀ ਹੋਰ ਵੀ ਕਿਸਾਨ ਵੀਰਾਂ ਨੂੰ, ਭਰਾਵਾਂ ਨੂੰ, ਸਾਰੇ ਕਿਸਾਨਾਂ ਨੂੰ ਕੀ ਸਾਰੇ ਹਰ ਵਰਗ ਨੂੰ ਸਾਡੀ ਬੇਨਤੀ ਆ ਕਿ ਇਹਨਾਂ ਪਿੰਡਾਂ ਦੀ ਮਦਦ ਲਈ ਵੱਧ ਤੋਂ ਵੱਧ ਅੱਗੇ ਆਇਆ ਜਾਵੇ। ਹਾਲਾਤ ਵੱਧ ਤੋਂ ਬਦਤਰ ਹੋ ਚੁੱਕੇ ਹਨ।